ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਵਿੱਚ ਤੁਹਾਨੂੰ ਇੱਕ ਵੱਡੀ ਖਬਰ ਸੁਣਾਉਂਦੇ ਆ। ਉਹ ਤੋਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਉਂਦੇ ਆ, ਫਿਰ ਅਗਲੀ ਗੱਲਬਾਤ ਕਰਦੇ ਹਾਂ।
ध्वनि मत से उसको स्वीकार कर लिया है और पांचों सांसदों को, जिनमें अमृतपाल सिंह जी भी शामिल हैं, ये अवधि के लिए छुट्टी दे दी है। इसलिए वो जो साठ दिन तक रहने वाली बात थी, अब वो चौवन दिन तो छुट्टी मंजूर हो गई है। अगर आगे फिर ऐसी स्थिति आती है, किसी भी सदस्य के साथ आती है, तो पुनः वो एप्लीकेशन दे सकता है कि मेरी इतने दिन की छुट्टी और मंजूर की जाए। इसमें कोई मैक्सिमम अवधि नहीं है कि मैक्सिमम आप इतने दिन होंगे तो अपने आप से सदस्यता समाप्त हो जाएगी। ये सदन को अधिकार है कि वो सारी परिस्थिति पर विचार करें और विचार करने के बाद सदस्य की छुट्टी को भी स्वीकार करें, और अगर नहीं करना है और उसकी सदस्यता अगर रद्द करनी है, तब भी उस सदस्य को नोटिस जाएगा, सुना जाएगा।
यानी कि सदन को पूरा अधिकार है।
सदन को पूरा, इसकी सारी पावर लोकसभा को है और कल लोकसभा ने इन पांचों सदस्यों को छुट्टी दे दी है।
लोकसभा के पास। जैन साहब, पांचों सदस्य जो बाकी अ, अमृतपाल के अलावा बाकी सदस्य थे वो
कोई जेल में भी हो सकता है, किसी की हॉस्पिटल में हो सकता है। कई बार आपको याद है कोई सदस्य, संसद सदस्य बहुत बुरी तरह से एक्सीडेंट में जख्मी हो जाता है। मुझे याद है श्री अटल जी की सरकार का जब वोट ऑफ कॉन्फिडेंस था, जब एक वोट से सरकार गिरी थी, तो मैं पार्टी का व्हिप था। श्री शिवराज सिंह जी चौहान जो अब
ਇੱਕ ਮਿੰਟ, ਸੁਣਾਉਣੇ ਤੁਹਾਨੂੰ, ਆਵਾਜ਼ ਥੋੜ੍ਹੀ ਕੱਟੀ ਗਈ।
अब केंद्रीय कृषि मंत्री हैं, इनका बहुत बुरी तरह से एक्सीडेंट हुआ था, ये हॉस्पिटल में थे, तो इनको जो मेडिकल टैक्सी है उसमें डाल के लाए थे, स्ट्रेचर पे लेकर आए हुए थे और स्पीकर से अनुमति लेकर तब हमने कॉरिडोर से वोट डाली थी।
मंत्री हैं।
तो ये सारी जो पावर है वो लोकसभा के पास है, कोई भी कारण हो। और आम तौर पर मेरा अपना भी जो लोकसभा का अनुभव है, आम तौर पर जो सदस्य छुट्टी के लिए अप्लाई करता है तो लोकसभा उनको छुट्टी दे देती है।
जैन साहब, अब आगे जब, क्योंकि देखिए लोकसभा का पीरियड तो पूरा है,
अपने आप से सदस्यता समाप्त हो जाएगी। ये सदन को अधिकार है कि वो सारी परिस्थिति पर विचार करें और विचार करने के बाद सदस्य की छुट्टी को भी स्वीकार करें, और अगर नहीं करना है और उसकी सदस्यता अगर रद्द करनी है, तब भी उस सदस्य को नोटिस जाएगा, सुना जाएगा।
यानी कि सदन को
ਇੱਕ ਇਹਦੇ ਵਿਚਾਲੇ ਗੱਲ ਤੁਹਾਨੂੰ ਮੈਂ ਦੱਸ ਦੇਵਾਂ, ਇਹ ਸਨ ਜਿਹੜੇ ਕੇਂਦਰ ਸਰਕਾਰ ਦੇ ਵਕੀਲ ਨੇ ਜੈਨ, ਉਹਨਾਂ ਨੇ ਇਹ ਗੱਲ ਕਹੀ ਆ ਕਿ ਲੋਕ ਸਭਾ ਕੋਲ ਪੂਰਾ ਅਧਿਕਾਰ ਆ, ਭਾਈ ਅਮ੍ਰਿਤਪਾਲ ਸਿੰਘ ਨੂੰ ਛੁੱਟੀ ਦੇ ਸਕਦਾ ਗਾ, ਤੇ ਨਾਲ ਹੀ ਜਿਹੜਾ ਗਾ ਸਦਨ ਦਾ ਅਧਿਕਾਰ ਇਹ ਵੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਜੋ ਚਿੱਠੀ ਪਾਉਂਦਾ ਗਾ ਲੋਕ ਸਭਾ ਦੇ ਸਪੀਕਰ ਨੂੰ ਕਿ ਮੈਨੂੰ ਇਜਾਜ਼ਤ ਦਿੱਤੀ ਜਾਵੇ ਕਿ ਮੈਨੂੰ ਇੱਥੇ ਮੈਂ ਆਪਣੇ ਹਲਕੇ ਸੰਬੰਧੀ ਜਿਹੜੀਆਂ ਮੈਨੂੰ ਲੋਕਾਂ ਨੇ ਚੁਣਿਆ ਗਾ, ਉਹਦੇ ਸੰਬੰਧੀ ਮੈਂ ਜੋ ਮੁੱਦੇ ਉਠਾਉਣੇ ਨੇ ਕਿਉਂਕਿ ਲੋਕਤੰਤਰ ਦੇ ਤਹਿਤ ਮੈਂ ਜਿੱਤਿਆ ਗਾ। ਤਾਂ ਲੋਕ ਸਭਾ ਨੂੰ ਇਹ ਵੀ ਅਧਿਕਾਰ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਿੱਧਾ ਬੁਲਾ ਸਕਦੇ ਆ, ਜਾਣੀ ਕਿ ਸਿੱਧਾ ਆਰਡਰ ਕਰ ਸਕਦੇ ਆ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਿ ਭਾਈ ਇਸ ਸਦਨ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਆਉਣਾ ਚਾਹੁੰਦਾ ਹੈਗਾ, ਉਹ ਬੋਲਣਾ ਚਾਹੁੰਦਾ ਹੈਗਾ, ਉਹ ਮੁੱਦੇ ਚੁੱਕਣਾ ਚਾਹੁੰਦਾ ਹੈਗਾ, ਤਾਂ ਉਸ ਨੂੰ ਇੰਨੀ ਤਰੀਕ ਨੂੰ ਸਦਨ ਦਾ ਹਿੱਸਾ ਜਿਹੜਾ ਚੱਲ ਰਿਹਾ ਉਹਦੇ ਵਿੱਚ ਲੈ ਕੇ ਆਓ, ਤਾਂ ਲੈ ਕੇ ਆਉਣਾ ਪਊਗਾ। ਇਹ ਵੀ ਇੱਕ ਵੱਡੀ ਖਬਰ ਆ। ਦੂਸਰੀ ਖਬਰ ਆ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੇ ਕਿ ਪੰਜਾਬ ਦੇ ਵਿੱਚ ਕਰੀਬ ਪੈਂਤੀ ਸਾਥੀ ਨੇ ਜਿਨ੍ਹਾਂ ਦੀ ਐਨ ਐਸ ਏ ਆ, ਬਾਕੀਆਂ ਦੀ ਵੀ ਅਠਾਰਾਂ ਮਾਰਚ ਨੂੰ ਜਿਹੜੀ ਖਤਮ ਹੋਣ ਵਾਲੀ ਆ ਤੇ ਰਿਹਾਈ ਆ ਜਿਹੜੀ ਉਹ ਵੀ ਜਲਦੀ ਇਹਨਾਂ ਦੀ ਸਾਰੇ ਸਿੰਘਾਂ ਦੀ ਹੋ ਜਾਵੇਗੀ। ਇਹ ਵੀ ਇੱਕ ਵੱਡੀ ਖਬਰ ਆ। ਦੂਸਰੀ ਇੱਕ ਤੁਹਾਨੂੰ ਹੋਰ ਵੱਡੀ ਖਬਰ ਸੁਣਾਉਣੀ ਅਮ੍ਰਿਤਪਾਲ ਸਿੰਘ ਦੀ। ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਤਾਂ ਨਹੀਂ ਖਾਰਜ ਹੋਈ। ਉਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਭਾਈ ਮੈਂਬਰਸ਼ਿਪ ਅੱਜ ਖਾਰਜ ਨਹੀਂ ਹੁੰਦੀਆਂ, ਪਰ ਹੁਣ ਇਹ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ। ਡੈਮੋਕ੍ਰੇਸੀ ਕਿਹੜਾ ਕਹਿੰਦੇ ਕਿ ਡੈਮੋਕ੍ਰੇਸੀ ਆ, ਜੇਕਰ ਰਸ਼ੀਦ ਰਸ਼ੀਦ ਇੰਜੀਨੀਅਰ ਆ, ਮੁਸਲਮਾਨ ਆ, ਸ਼੍ਰੇਣੀ ਦੇ ਵਿੱਚੋਂ ਆਉਂਦਾ ਗਾ, ਉਹਨਾਂ ਉੱਤੇ ਪਹਿਲੇ ਹੀ ਯੁਆਪਾ ਕਾਨੂੰਨ ਲੱਗਿਆ ਸੀ ਤੇ ਉਹਨਾਂ ਨੂੰ ਜਿਹੜਾ ਸਦਨ ਦੇ ਵਿੱਚ ਹਿੱਸਾ ਲੈਣ ਦੇ ਦਿੱਤਾ ਦੋ ਦਿਨਾਂ ਦਾ, ਪਰ ਅਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ? ਕਿ ਸਿੱਖ ਕੌਮ ਦੇ ਨਾਲ ਜ਼ਿਆਦਤੀ ਨਹੀਂ? ਕਿ ਸਿੱਖ ਕੌਮ ਦੇ ਨਾਲ ਇਹ ਧੱਕਾ ਨਹੀਂ? ਕਿ ਫਿਰ ਸਿੱਖ ਕੌਮ ਇਹ ਗੁਲਾਮ ਨਹੀਂ? ਦੱਸੋ। ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਸੀ ਕਿ ਅਸੀਂ ਭਾਈ ਅੱਡ ਹੋਣਾ ਨਹੀਂ ਚਾਹੁੰਦੇ, ਸਾਨੂੰ ਹਿੰਦੁਸਤਾਨ ਸਰਕਾਰ ਦੱਸੇ ਵੀ ਨਾਲ ਰੱਖਣਾ ਕਿ ਨਹੀਂ ਰੱਖਣਾ। ਤੇ ਇਹ ਜਿਹੜਾ ਅਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਜਿਹੜੇ ਹੋਰ ਸਿੰਘ ਨਾਲ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਦੀ ਜ਼ਮਾਨਤ ਆ ਜਿਹੜੀ ਉਹ ਜਲਦੀ ਹੋਣ ਵਾਲੀ ਆ। ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਇੱਕ ਹੋਰ ਨਵੀਂ ਗੱਲ ਆ, ਸੂਤਰਾਂ ਦੇ ਜਿਹੜੀ ਜਾਣਕਾਰੀ ਅਨੁਸਾਰ ਵੱਡੀ ਖਬਰ ਜਿਹੜੀ ਜਾਣਕਾਰੀ ਅਨੁਸਾਰ ਖਬਰ ਮਿਲੀ ਆ ਕਿ ਪੰਜ ਅਪ੍ਰੈਲ ਨੂੰ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਰਹੇ ਨੇ। ਇਹ ਤੁਹਾਨੂੰ ਮੈਂ ਪਹਿਲੀ ਵੱਡੀ ਖਬਰ ਸੁਣਾ ਦਿੱਤੀ ਆ। ਵੀਡੀਓ ਚਾਹੇ ਸਾਂਭ ਕੇ ਰੱਖ ਲਿਓ ਤੇ ਇਹਨੂੰ ਡਾਊਨਲੋਡ ਕਰਕੇ ਰੱਖ ਲਿਓ ਜੇ ਕਿਸੇ ਗੱਲ ਵਿੱਚ ਸ਼ੱਕ ਹੋਵੇ। ਪੰਜ ਅਪ੍ਰੈਲ ਨੂੰ ਬੇਸ਼ੱਕ ਸਰਕਾਰ ਉਸ ਤੋਂ ਪਹਿਲਾਂ ਕਿ ਭਾਈ ਅਮ੍ਰਿਤਪਾਲ ਸਿੰਘ ਉੱਪਰ ਕੇਸ ਪਾਉਣ ਨੂੰ ਫਿਰਦੀ ਆ, ਪਰ ਫਿਰ ਵੀ ਜੋ ਮਰਜ਼ੀ ਕਰ ਲਈ, ਪੰਜ ਅਪ੍ਰੈਲ ਨੂੰ ਭਾਈ ਅਮ੍ਰਿਤਪਾਲ ਸਿੰਘ ਬਾਹਰ ਆਉਣਗੇ ਆਉਣਗੇ। ਇਹ ਵੀ ਇੱਕ ਅਹਿਮ ਤੇ ਵੱਡੀ ਖਬਰ ਆ। ਦੂਸਰੀ ਖਬਰ ਇਹ ਆ ਕਿ ਪੰਜਾਬ ਦੇ ਜੋ ਅੱਜ ਹਾਲਾਤ ਨੇ, ਜੋ ਖਡੂਰ ਸਾਹਿਬ ਵਾਸੀਆਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਇਆ ਗਾ, ਅੱਜ ਉਹਨਾਂ ਲੋਕ ਉਹ ਕਿਵੇਂ ਸੋਚਦੇ ਨੇ? ਉਹ ਸਰਕਾਰਾਂ ਨੂੰ ਕੋਸਦੇ ਨੇ, ਭਗਵੰਤ ਮਾਨ ਨੂੰ ਕੋਸਦੇ ਨੇ ਕਿ ਸਰਕਾਰ ਸਾਡੇ ਨੁਮਾਇੰਦੇ ਨੂੰ ਜਿਹੜਾ ਧੱਕਾ ਕਰ ਰਹੀ ਆ, ਸਾਨੂੰ ਜਿਹੜਾ ਫੰਡ ਮਿਲਣਾ ਸੀ, ਜਿਹੜਾ ਪੰਜ ਕਰੋੜ ਦਾ ਫੰਡ ਮਿਲਦਾ ਸਰਕਾਰੀ ਹਰ ਸਾਲ, ਜਿਹੜਾ ਕਿ ਉਹ ਵੀ ਨਹੀਂ ਦੇ ਰਹੀ। ਜਾਣੀ ਕਿ ਸਰੇਆਮ ਪੰਜਾਬ ਦੇ ਨਾਲ ਧੱਕਾ, ਸਿੱਖਾਂ ਦੇ ਨਾਲ ਧੱਕਾ ਗਾ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਅੱਜ ਘਿਓ ਖਿਚੜੀ ਨੇ, ਪਰ ਇਹੀ ਭਗਵੰਤ ਮਾਨ ਦੇਖਿਓ ਤੁਸੀਂ ਕੇਂਦਰ ਸਰਕਾਰ ਇਹਨੂੰ ਕਿਵੇਂ ਡਿੱਕੇ ਚਾੜੂਗੀ, ਕਿਵੇਂ ਇਹਨਾਂ ਦੇ ਮੰਤਰੀਆਂ ਸੰਤਰੀਆਂ ਤੇ ਜਿਹੜੇ ਗਾਜ ਡਿੱਗੂਗੀ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਵੀ ਇੱਕ ਵੱਡੀ ਖਬਰ ਆ। ਅਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਆ ਉਹ ਪੰਜ ਮਾਰਚ ਸੌਰੀ ਪੰਜ ਅਪ੍ਰੈਲ ਨੂੰ ਪੱਕੀ ਆ। ਉਸ ਤੋਂ ਪਹਿਲਾਂ ਵੀ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਆ ਉਹ ਆ ਸਕਦੇ ਨੇ ਤੇ ਨਾਲ ਹੀ ਜਿਹੜਾ ਕਿ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਨੇ ਉਹ ਭਾਈ ਅਮ੍ਰਿਤਪਾਲ ਸਿੰਘ ਹਿੱਸਾ ਲੈਣਗੇ, ਕਿਉਂਕਿ ਲੋਕ ਸਭਾ ਦਾ ਸੈਸ਼ਨ ਕਹਿੰਦਾ ਗਾ, ਅਧਿਕਾਰ ਕਹਿੰਦੇ ਨੇ ਕਿ ਜੋ ਅਧਿਕਾਰ ਨੇ ਸਾਰੇ ਲੋਕ ਸਭਾ ਦੇ ਸੈਸ਼ਨ ਦੇ ਕੋਲ ਨੇ, ਮੌਜੂਦ ਨੇ। ਛੁੱਟੀ ਦੇ ਵੀ ਸਕਦਾ ਗਾ ਤੇ ਛੁੱਟੀ ਮਨਜ਼ੂਰ ਕਰ ਸਕਦਾ ਗਾ, ਅਮ੍ਰਿਤਪਾਲ ਸਿੰਘ ਨੂੰ ਬੁਲਾ ਸਕਦਾ ਜਾਂ ਕੋਈ ਹੋਰ ਸਾਥੀ ਨੇ ਜਿਹੜੇ ਆ ਪੰਜ, ਤੇ ਉਹਨਾਂ ਨੂੰ ਜਿਹੜਾ ਕਿ ਪੂਰਾ ਅਧਿਕਾਰ ਆ। ਪਰ ਇੱਥੇ ਜਿਹੜਾ ਤਾਨਾਸ਼ਾਹ ਸਰਕਾਰ ਆ, ਚਾਹੇ ਉਹ ਸੈਂਟਰ ਸਰਕਾਰ ਆ ਚਾਹੇ ਉਹ ਪੰਜਾਬ ਸਰਕਾਰ ਆ, ਉਹਦੇ ਉਹਦੇ ਹੇਠ ਸਾਰਾ ਕੁਛ ਅੱਜ ਚੱਲ ਰਿਹਾ, ਉਹਦੇ ਹੇਠ ਕੋਰਟਾਂ ਚੱਲ ਰਹੀਆਂ, ਉਹਦੇ ਹੇਠ ਜਿਹੜਾ ਪਾਰਲੀਮੈਂਟ ਚੱਲ ਰਿਹਾ ਗਾ। ਜੇਕਰ ਤੁਸੀਂ ਇਸ ਤਰ੍ਹਾਂ ਹੀ ਕਰਨਾ ਗਾ, ਫਿਰ ਪਾਰਲੀਮੈਂਟ ਦਾ ਅਧਿਕਾਰ ਕਿਉਂ ਦਿੱਤਾ ਗਾ? ਇੱਕ ਲੋਕਾਂ ਨੂੰ ਦਿਖਾਉਣ ਵਾਸਤੇ। ਜਿਹੜਾ ਜੇ ਆਪਾਂ ਕਹਿ ਦਈਏ ਕਿ ਕੋਰਟਾਂ ਦਾ ਜਿਹੜਾ ਅਧਿਕਾਰ ਆ ਕੋਰਟਾਂ ਦੇ ਕੋਲ ਜਾਂ ਸੁਪਰੀਮ ਕੋਰਟ, ਹਾਈ ਕੋਰਟ ਦੇ ਕੋਲ, ਉਹ ਵੀ ਸਾਰਾ ਕੇਂਦਰ ਦੇ ਥੱਲੇ ਆ। ਠੀਕ ਆ ਕਿ ਕੁਝ ਡਿਸੀਜਨ ਆ ਜਿਹੜੇ ਉਹ ਜਿਹੜਾ ਆਪਾਂ ਕਹਿ ਦਈਏ ਸੰਵਿਧਾਨ ਦੇ ਤਹਿਤ ਉਹ ਲੈਣੇ ਪੈਂਦੇ ਆ ਕੋਰਟ ਨੂੰ, ਉਹਦੇ ਵਿੱਚ ਕੇਂਦਰ ਸਰਕਾਰ ਨਹੀਂ ਕੁਝ ਕਰ ਸਕਦੀ ਤੇ ਉਹ ਡਿਸੀਜਨ ਲੈ ਸਕਦੀ ਆ। ਪਰ ਜਿਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਹੁਣ ਬਾਹਰ ਆਉਣਾ ਸੀ, ਅਮ੍ਰਿਤਪਾਲ ਸਿੰਘ ਨੇ ਸੈਸ਼ਨ ਦੇ ਵਿੱਚ ਜਾਣਾ ਸੀ, ਪਰ ਕੋਰਟ ਵੱਲੋਂ ਜਿਹੜਾ ਇਹ ਵੱਡਾ ਇੱਕ ਆਪਾਂ ਕਹਿ ਦਈਏ ਇਹਨੂੰ ਨਾ ਖੁਸ਼ ਆ, ਸਿੱਖਾਂ ਦੇ ਨਾਲ ਬੇਇਨਸਾਫੀ ਕੀਤੀ ਗਈ ਆ, ਸਿੱਖਾਂ ਦੇ ਨਾਲ ਸਿੱਧਮ ਸਿੱਧਾ ਇੱਕ ਧੱਕਾ ਕੀਤਾ ਗਿਆ। ਵੀਹ ਲੱਖ ਲੋਕਾਂ ਦਾ ਨੁਮਾਇੰਦਾ ਹੋਵੇ, ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਜਿੱਤਿਆ ਹੋਵੇ, ਤਾਂ ਤੁਸੀਂ ਉਸ ਨੂੰ ਲੋਕ ਸਭਾ ਦੇ ਵਿੱਚ ਬੋਲਣ ਦਾ ਮੌਕਾ ਨਾ ਦਿਓ, ਵੜਨ ਨਾ ਦਿਓ। ਇਹ ਕਾਇਰਤਾ ਵਾਲੀ ਗੱਲ ਆ ਤੇ ਹੋਰ ਕੀ ਆ। ਤੇ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਆ, ਅਪ੍ਰੈਲ ਦੇ ਪਹਿਲੇ ਹਫਤੇ ਜਿਹੜਾ ਹੋਣ ਵਾਲੀ ਆ, ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤੇ ਪਰਮਾਤਮਾ ਭਲੀ ਕਰੂਗਾ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰੋ ਕਿ ਸਾਡੇ ਕੌਮੀ ਯੋਧੇ ਜਿੰਨਾ ਵੀ ਜੇਲ੍ਹਾਂ ਦੇ ਵਿੱਚ ਨੇ, ਚਾਹੇ ਉਹ ਅਠਾਈ ਸਾਲ ਤੋਂ ਆ, ਤੀਹ ਸਾਲ ਤੋਂ ਆ, ਚਾਹੇ ਅੰਮ੍ਰਿਤਪਾਲ ਜਾਂ ਉਹਦੇ ਸਾਥੀ ਆ, ਸਾਰੇ ਸਾਰਿਆਂ ਨੂੰ ਅਕਾਲ ਪੁਰਖ ਰਿਹਾਈ ਬਖਸ਼ੇ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਆਪਣੇ ਕਮੈਂਟ ਵੀ ਜ਼ਰੂਰ ਕਰਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।